ਸੰਗ ਤੇ ਜੁਗਣੀਆਂ ਲੋਕ ਗਾਉਂਦੇ, ਪੇਸ਼ ਕਰਦੇ ਅਸੀਂ ਵੀ ਹਾਂ ਜੁਗਣੀ, ਜਿਹੜੀ ਪੰਥ ਦੇ ਦੋਖੀਆਂ ਨੂੰ ਸੋਧੇ, ਸਿੰਘ ਰੱਖਦੇ ਉਸ ਦਾ ਨਾਂ ਜੁਗਣੀ। 1.5 ਫੁੱਟ ਦਾ ਇਸ ਦਾ ਕੱਦ ਕਹਿੰਦੇ, 50 ਕੁ ਗੱਜ ਦੀ ਰੱਖਦੀ ਛਾਂ ਜੁਗਣੀ। 28 ਦੰਦ ਇਹਦੇ ਬੜੇ ਕੀਮਤੀ ਨੇ, ਜਿਹਨੂੰ ਚੋਬਦੇ ਕਰਾ ਦੇ ਬਾਂ ਬਾਂ ਜੁਗਣੀ, ਜਿਹਨੂੰ ਚੋਬਦੇ ਕਰਾ ਦੇ ਬਾਂ ਬਾਂ ਜੁਗਣੀ।
ਉਹ ਜੁਗਨੀ ਤੁਰ ਦਿੱਲੀ ਨੂੰ ਗਈ ਤੇ ਉੱਥੇ 2-3 ਮਹੀਨੇ, ਉੱਥੇ 2-3 ਮਹੀਨੇ ਰਹੀ। ਉਹ ਪਹਿਲਾਂ ਨਰਕ ਧਾਰੀ ਨੂੰ ਪਈ ਤੇ ਚੱਕਤਾ ਨਾਲ ਉਹਦਾ ਗੜਵਈ। ਓਏ ਵੀਰ ਮੇਰਿਆ ਜੁਗਨੀ, ਵੀਰ ਮੇਰਿਆ ਜੁਗਨੀ, ਬਾਬਲ ਦੀ ਰਣਜੀਤ ਸਿੰਘ ਤੇ ਕਾਬਲ ਦੀ ਓ।
ਹੋ ਜੁਗਨੀ ਫੇਰ ਗਈ ਲੁਧਿਆਣੇ, ਉਹਦੇ ਨਾਲ ਸੀ ਦੋ ਤਿੰਨ, ਓਏ ਉਹਦੇ ਨਾਲ ਸੀ ਦੋ ਤਿੰਨ ਜਾਣੇ। ਲਾਲਾ ਜਗਤ ਨਰੈਣ, ਲਾਲਾ ਜਗਤ ਨਰੈਣ ਪਛਾਣੇ, ਨਛੱਤਰ ਸਵਰਨ ਸਿੰਘ ਜਰਵਾਣੇ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਲਈ ਫਿਰਦੇ ਇਹਨੂੰ ਭਾਲ ਰਹੇ ਸੀ ਕਈ ਚਿਰ ਦੇ।
ਉਹ ਜੁਗਨੀ ਤੁਰ ਦਿੱਲੀ ਨੂੰ ਗਈ ਤੇ ਉੱਥੇ 2-3 ਮਹੀਨੇ, ਉੱਥੇ 2-3 ਮਹੀਨੇ ਰਹੀ। ਉਹ ਪਹਿਲਾਂ ਨਰਕ ਧਾਰੀ ਨੂੰ ਪਈ ਤੇ ਚੱਕਤਾ ਨਾਲ ਉਹਦਾ ਗੜਵਈ। ਓਏ ਵੀਰ ਮੇਰਿਆ ਜੁਗਨੀ, ਵੀਰ ਮੇਰਿਆ ਜੁਗਨੀ, ਬਾਬਲ ਦੀ ਰਣਜੀਤ ਸਿੰਘ ਤੇ ਕਾਬਲ ਦੀ ਓ।
ਹੋ ਜੁਗਨੀ ਫੇਰ ਗਈ ਲੁਧਿਆਣੇ, ਉਹਦੇ ਨਾਲ ਸੀ ਦੋ ਤਿੰਨ, ਉਹਦੇ ਨਾਲ ਸੀ ਦੋ ਤਿੰਨ ਜਾਣੇ। ਲਾਲਾ ਜਗਤ ਨਰੈਣ, ਲਾਲਾ ਜਗਤ ਨਰੈਣ ਪਛਾਣੇ, ਨਛੱਤਰ ਸਵਰਨ ਸਿੰਘ ਜਰਵਾਣੇ। ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ ਲਈ ਫਿਰਦੇ ਇਹਨੂੰ ਭਾਲ ਰਹੇ ਸੀ ਕਈ ਚਿਰ ਦੇ।
ਜੁਗਨੀ ਫੇਰ ਗਈ ਵੱਲ ਦਿੱਲੀ, ਕਰ ਅਰਦਾਸ ਅੰਬਰਸਰੋਂ, ਕਰ ਅਰਦਾਸ ਅੰਬਰਸਰੋਂ, ਹਿੱਲੀ ਪੰਡਤਾਂ ਦੀ ਢਾਲੀ ਜਾ ਕੇ, ਪੰਡਤਾਂ ਦੀ ਢਾਲੀ ਜਾ ਕੇ ਬਿੱਲੀ ਉਹ ਕਰਤੀ ਲੀਰਾ ਜਵਾਨਾ ਹਿੱਲੀ। ਓ ਵੀਰ ਮੇਰਿਆ ਜੁਗਨੀ, ਵੀਰ ਮੇਰਿਆ ਜੁਗਨੀ, ਸਤਵੰਤ ਦੀ ਤੇ ਦੂਲੇ ਸ਼ੇਰ ਬੇਅੰਤ ਦੀ ਓ।
ਹੋ ਜੁਗਨੀ ਨੇ ਪੂਨੇ ਦਿੱਤਾ ਭਾਸ਼ਣ, ਕਹਿੰਦੀ ਕਾਇਮ ਹੋ ਜੇ, ਹੋ ਕਹਿੰਦੀ ਕਾਇਮ ਹੋ ਜੇ ਪ੍ਰਸ਼ਾਸਨ ਪਿੱਛੋਂ ਫੇਰ ਨਾ ਲੋਕੀ ਥੋੜਾ ਦਿੰਦੇ ਰਾਸ਼ਨ।
ਆਖਣਗੇ ਸਿੰਘ
ਓ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ, ਜਿੰਦੇ ਦੀ ਸੁਣ ਲੇਰ ਵੈਦਿਆ ੜਿੰਗੇ ਦੀ।
ਉਹ ਜੁਗਨੀ ਰਹੀ ਦਿੱਲੀ ਦੇ ਨੇੜੇ, ਨਵੰਬਰ ਦੇ ਦੋਸ਼ੀ ਸੀ, ਨਵੰਬਰ ਦੇ ਦੋਸ਼ੀ ਸੀ ਜਿਹੜੇ ਤੇ ਪਾਏ ਲਲਤ ਮਾਕਣ ਦੇ ਗੇੜੇ। ਉਹ ਅਰਜਨ ਦਾਸ ਦੇ ਕੰਮ, ਅਰਜਨ ਦਾਸ ਦੇ ਕੰਮ ਨਿਬੇੜੇ। ਉਹ ਵੀਰ ਮੇਰੇ ਆ ਜੁਗਨੀ, ਵੀਰ ਮੇਰੇ ਆ ਜੁਗਨੀ, ਹੀਰੇ ਦੀ ਸੁਖਦੇਵ ਸਿੰਘ ਸਖੀਰੇ ਦੀ।
ਉਹ ਜੁਗਨੀ ਮੁਕਤਸਰ ਵਿੱਚ ਝੋਲੀ ਅੱਡੀ ਲੈ ਕੇ ਆਈ ਨਾਲ, ਉਹ ਲੈ ਕੇ।